ਨਾ ਜਿਸ ਪਾਲ ਸਿੰਘ ਅੱਛਾ ਤੇ ਕੀ ਕੰਮ ਇੱਥੇ ਕੀ ਕਰਦਾ ਸੀ ਹਾਂ ਦਾ ਮਾਰ ਕਰਦਾ ਅੱਜ ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਮਾਰ ਗਿਆ ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤੁਸੀਂ ਆਪ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਅਕਲ ਜੀ ਆਪਣੇ ਕਿਸੇ ਕਿਸਾਨ ਦੇ ਆਪਣੇ ਘਰ ਆ ਗਿਆ ਹੈ ਹਨ ਹਨ ਹੋਰ ਕੋਈ ਨਹੀਂ ਅਈਓ ਪਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਬਸ ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਮੇਂ ਤੁਹੀ ਵੀ ਕੋਈ ਗੱਲ ਨਹੀਂ ਮਾਂ ਰੱਖਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਾਂ ਰਾਈ ਦੇ ਮੇਰਾ ਸ਼ੁਕਰ ਕਰਦਾ ਇੰਨੀ ਮੈਨੂੰ ਬੜੀ ਖੁਸ਼ੀ ਦੇ ਦੱਸ ਜੀ ਨਾਮ ਆਪਣਾ ਨਾਮ ਜਸਬੀਰ ਸਿੰਘ ਹੈ ਜੀ ਜਿਹੜੇ ਰਿਪੋਰਟੋਂ ਤੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ ਉਹ ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਤੇ ਤੁਹਾਨੂੰ ਕਿਦਾਂ ਦੀ ਤਸਵੀਰ ਦੀ ਪਤਾ ਲੱਗਾ ਸੀ ਦੇਖੋ ਜੀ ਆਪਾਂ ਨੂੰ ਨਿਯੋਜ ਤੋਂ ਬਾਹਰ ਲੱਗਾ ਕਿ ਵੱਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ ਤੇ ਅਸੀਂ ਉਸ ਟੀਨੂ ਵੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਰਕਾਰਾਂ ਦੀਆਂ ਇੰਨਾ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦ ਭੱਗੀ ਖਬਰ ਹੈ ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈਗਾ ਤਾਂ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂ ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ। ਨਾਲ ਪਾਸ ਤਾਂ ਇਹ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸ ਨਾਲ ਵੀ ਹੋਈ। ਨਿਊਜ਼ ਤੋਂ ਪਤਾ ਲੱਗ ਰਿਹਾ ਆ ਕਿ 2 ਘੰਟੇ 2 ਘੰਟੇ ਤੱਕ ਆਪ ਕੋਣੀ ਘਰੀ ਉਹਨਾਂ ਪਹੁੰਚਾ ਦਿੱਤਾ ਜਾਵੇ। ਪਹਿਲਾਂ ਕਿਹੜੇ ਦੇਸ਼ ਗਈ ਸੀ ਉਸ ਤੋਂ ਬਾਅਦ ਫਿਰ। ਦੇਖੋ ਜੀ ਸਾਨੂੰ بس ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ। ਮੇਰਕ ਦੀ ਬਡੀ ਤੇ ਤੇ ਦੀ ਹੋਈ ਹੈ ਜੀ ਜੀ ਕੋਈ ਹਾਸਾ ਸ਼ੰਨਣਾ ਨਹੀਂ ਮੈਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਹਾਂ ਢੇਲੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਹਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਆ